ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ, ਦੁਨੀਆ ਤੇ ਸੱਚ ਦਾ ਪੈਗਾਮ ਲੈ ਕੇ ਆਇਆ ਤੂੰ। ਟੁੱਟਿਆਂ ਨੂੰ ਹਰੀ ਜੀ ਦੇ ਨਾਮ ਨਾਲ ਜੋੜਿਆ ਸੀ, ਧਰਤੀ ਤੇ ਡਿੱਗਿਆਂ ਨੂੰ ਛਾਤੀ ਨਾਲ ਲਾਇਆ ਤੂੰ। ਅਭਿਮਾਨੀਆਂ ਦੇ ਮਾਣ ਤੋੜ ਛੱਡੇ ਸੀ ਤੂੰ ਖਿੰਨ ਵਿੱਚ, ਪਲਾਂ ਵਿੱਚ ਕੀਤੀਆਂ ਦਾ ਮਜ਼ਾ ਸੀ ਚਖਾਇਆ ਤੂੰ। ਨਾਮ ਜਪ ਚਰਨਾਂ ਦਾ ਭੌਰਾ ਜਿਹੜਾ ਬਣਿਆ ਸੀ, ਸੱਚ ਦੀ ਕਿਰਤ ਅਤੇ ਵੰਡ ਕੇ ਛਕਣ ਵਾਲਾ ਸਬਕ ਪੜ੍ਹਾਇਆ ਤੂੰ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੀਵਾਨ ਵਿੱਚ ਧੰਨ ਧੰਨ ਸ਼੍ਰੀ ਨਾਭ ਕਮਲ Raja Sahib Ji ਦੀ ਸਾਲਾਨਾ ਬਰਸੀ ਦੇ ਮੌਕੇ ਤੇ ਬੀਬੀ ਮਿਊਜ਼ਿਕ ਕੰਪਨੀ ਦੇ ਉਪਰਾਲੇ ਨਾਲ ਬਲਵੀਰ ਹੀਰ, ਬੱਬੂ ਖਾਨ ਖਾਨੀਆਂ ਤੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦੇ ਸਹਿਯੋਗ ਨਾਲ ਤਲਵੰਡੀ ਫੱਤੂ ਵਾਲੀਆਂ ਬੀਬੀਆਂ ਦੀ ਆਵਾਜ਼ ਦੇ ਵਿੱਚ ਕੈਸਟ ਭੇਟਾ ਕੀਤੀ ਜਾ ਰਹੀ ਹੈ, ਚਰਨੀ ਲਾਓ। ਰਾਜਾ ਜੀ ਬਲੀ ਕਰੋ ਜੀ ਭਲੀ। ਲਾਲਾ ਵਲੀ ਜੀ ਇਲਾਕੇ ਦੀ ਮਹਾਨ ਹਸਤੀ ਸੀ। ਸੰਗਤਾਂ ਉਹਨਾਂ ਦਾ ਬੜਾ ਮਾਣ ਸਤਿਕਾਰ ਕਰਿਆ ਕਰਦੀਆਂ ਸਨ। ਉਹਨਾਂ ਦੀਆਂ ਬੇਅੰਤ ਸਾਖੀਆਂ ਇਤਿਹਾਸ ਦੇ ਵਿੱਚ ਆਉਂਦੀਆਂ ਹਨ। ਇੱਕ ਵਾਰ ਮੰਗੂ ਮਜ਼ਾਰੇ ਵਾਲਾ ਲਾਲਾ ਵਲੀ ਜੀ ਦੇ ਚਰਨਾਂ ਦੇ ਵਿੱਚ ਗਿਆ, ਜਾ ਕੇ ਬੇਨਤੀ ਕੀਤੀ, ਮੇਰੇ ਘਰ ਦੇ ਵਿੱਚ ਚਰਨ ਪਾਓ, ਮੇਰਾ ਘਰ ਪਵਿੱਤਰ ਹੋ ਜਾਵੇ। ਦੋਵੇਂ ਹੱਥ ਜੋੜ ਕੇ ਆਖਿਆ ਮੰਗੂ ਬਾਬੇ ਨੇ, ਚੱਲੋ ਨਾਲ ਸਾਡੇ ਪਿੰਡ ਮਜ਼ਾਰੇ ਲਾਲਾ ਜੀ, ਪਾ ਕੇ ਚਰਨ ਆਪਣੇ ਕਰੋ ਪਵਿੱਤਰ ਘਰ ਸਾਡਾ, ਦੇਵੋ ਖੋਲ ਮੇਰੀ ਤਕਦੀਰ ਵਾਲੜਾ ਤਾਲਾ ਜੀ। ਮੰਗੂ ਤੋਂ ਪ੍ਰੇਮ ਭਰੇ ਬਚਨ ਸੁਣ ਕੇ ਲਾਲਾ ਵਲੀ ਜੀ ਆਖਣ ਲੱਗੇ, ਮੰਗੂ ਕੀ ਆਖ ਰਿਹਾ, ਅਸੀਂ ਤੇਰੇ ਘਰ ਦੇ ਵਿੱਚ ਚਰਨ ਪਾਈਏ? ਉਹ ਨਹੀਂ ਨਹੀਂ ਮੰਗੂ, ਇਹ ਨਹੀਂ ਹੋ ਸਕਦਾ। ਉਹ ਤੇਰੇ ਘਰ ਦੇ ਵਿੱਚ ਦੁਨੀਆ ਦੀ ਮਹਾਨ ਹਸਤੀ, ਉਹ ਖੁਦਾ ਦਾ ਅਸਲੀ ਰੂਪ ਤੇਰੇ ਘਰ ਦੇ ਵਿੱਚ ਖੁਦ ਚੱਲ ਕੇ ਆਵੇਗਾ। ਲਾਲਾ ਵਲੀ ਜੀ ਆਖਣ ਲੱਗੇ, ਸਮਾਂ ਆਵੇਗਾ ਮੰਗੂ ਤੂੰ ਯਾਦ ਰੱਖੀ, ਘਰ ਆਵੇਗਾ ਖੁਦ ਕਰਤਾਰ ਤੇਰੇ, ਉਹਦੀ ਤੱਕਣੀ ਚੋਂ ਰੱਬ ਦੇ ਹੋਣ ਦਰਸ਼ਨ, ਕਰ ਦੇਵੇਗਾ ਬੇੜੇ ਉਹ ਪਾਰ ਤੇਰੇ। ਉਹਦੀਆਂ ਰਹਿਮਤਾਂ ਨਾਲ ਹੈ ਜੱਗ ਵਸਦਾ, ਵਿਗੜੇ ਦੇਵੇਗਾ ਕੰਮ ਸਵਾਰ ਤੇਰੇ। ਉਹ ਝੁਕ ਝੁਕ ਕਰੀ ਸਜਦੇ, ਤੂੰ ਵੀ ਪਾਰ ਹੋਵੀਂ, ਦੂਣੇ ਹੋਣਗੇ ਮੰਗੂਆ ਕਾਰ ਤੇਰੇ। ਲਾਲਾ ਵਲੀ ਜੀ ਆਖਣ ਲੱਗੇ, ਤੇਰੇ ਘਰ ਦੇ ਵਿੱਚ ਜੈ ਜੈਕਾਰ ਹੋਵੇਗੀ ਮੰਗੂਆ, ਸਦਾ ਰੌਣਕਾਂ ਲੱਗੀਆਂ ਰਹਿਣਗੀਆਂ, ਓਏ ਤੂੰ ਧੰਨ ਹੋ ਜਾਵੇਂਗਾ, ਤੇਰਾ ਜਨਮ ਮਰਨ ਕੱਟਿਆ ਜਾਵੇਗਾ। ਸੋ ਲਾਲਾ ਵਲੀ ਜੀ ਮੰਗੂ ਨੂੰ ਪਿਆਰ ਭਰੇ ਦੋ ਬੋਲ ਇਉਂ ਕਹਿ ਰਹੇ ਨੇ ਬਈ।
ਸਭ ਤੋਂ ਵੱਡੀ ਹਸਤੀ ਮੰਗੂ, ਸਭ ਤੋਂ ਵੱਡੀ ਹਸਤੀ ਮੰਗੂ, ਪੈਰ ਤੇਰੇ ਘਰ ਪਾਹੂ ਜੀ, ਤੇਰਾ ਘਰ ਲੋਕਾਂ ਦੇ ਸੁੱਤੇ ਹੋਏ ਭਾਗ ਜਗਾਊ ਜੀ, ਤੇਰਾ ਘਰ ਲੋਕਾਂ ਦੇ ਸੁੱਤੇ ਹੋਏ ਭਾਗ ਜਗਾਊ ਜੀ, ਤੇਰਾ ਘਰ ਲੋਕਾਂ ਦੇ। ਕੋਈ ਦੁੱਧ ਕੋਈ ਪੁੱਤ ਮੰਗੂ ਤੇ ਕੋਈ ਮੰਗੂਗਾ ਮਾਇਆ, ਤੇਰੇ ਸਾਡੇ ਵਾਂਗੂ ਉਸ ਦਾ ਮੰਗੂ ਦਿਸੇ ਨਾ ਸਾਇਆ।
ਕੋਈ ਦੁੱਧ ਕੋਈ ਪੁੱਤ ਮੰਗੂਗਾ, ਕੋਈ ਮੰਗੂਗਾ ਮਾਇਆ, ਤੇਰੇ ਸਾਡੇ ਵਾਂਗੂ ਉਸ ਦਾ ਮੰਗੂ ਦਿਸੇ ਨਾ ਸਾਇਆ।
ਕਰੇਗਾ ਦਰਸ਼ਨ ਜਿਹੜਾ ਉਸ ਦੇ, ਕਰੇਗਾ ਦਰਸ਼ਨ ਜਿਹੜਾ ਉਸ ਦੇ, ਉਸ ਨੂੰ ਪਾਰ ਲਗਾਹੂ ਜੀ ਤੇਰਾ ਘਰ ਲੋਕਾਂ ਦੇ, ਸੁੱਤੇ ਹੋਏ ਭਾਗ ਜਗਾਹੂ ਜੀ ਤੇਰਾ ਘਰ ਲੋਕਾਂ ਦੇ, ਸੁੱਤੇ ਹੋਏ ਭਾਗ ਜਗਾਹੂ ਜੀ ਤੇਰਾ ਘਰ ਲੋਕਾਂ ਦੇ। ਸੂਰਜ ਚੰਨ ਸਿਤਾਰੇ ਜਦ ਤੱਕ ਘਰ ਰਹੂ ਇੰਜ ਤੇਰਾ, ਮਿੱਠਾ ਹੁੰਦਾ ਫਲ ਸਬਰ ਦਾ ਕਰ ਤੂੰ ਮੰਗੂ ਜੇਰਾ।
ਸੂਰਜ ਚੰਨ ਸਿਤਾਰੇ ਜਦ ਤੱਕ ਘਰ ਰਹੂ ਇੰਜ ਤੇਰਾ, ਮਿੱਠਾ ਹੁੰਦਾ ਫਲ ਸਬਰ ਦਾ ਕਰ ਤੂੰ ਮੰਗੂ ਜੇਰਾ।
ਅੱਜ Mazara ਲਾਭੇ ਦਾ ਜੋ, ਅੱਜ Mazara ਲਾਭੇ ਦਾ ਜੋ, ਫਿਰ ਉਸ ਦਾ ਅਖਵਾਊ ਜੀ ਤੇਰਾ ਘਰ ਲੋਕਾਂ ਦੇ, ਸੁੱਤੇ ਹੋਏ ਭਾਗ ਜਗਾਹੂ ਜੀ ਤੇਰਾ ਘਰ ਲੋਕਾਂ ਦੇ, ਸੁੱਤੇ ਹੋਏ ਭਾਗ ਜਗਾਹੂ ਜੀ ਤੇਰਾ ਘਰ ਲੋਕਾਂ ਦੇ। ਸੰਗਤ ਆਊ ਜਾਊ ਇਸ ਥਾਂ ਲੱਗ ਜਾਣਾ ਝੱਟ ਮੇਲਾ, ਜਿਹਨੂੰ ਤਾਰਿਆ ਗੁਰੂ ਇਸ ਨੇ ਗੁਰੂ ਹੈ ਇਹਦਾ ਚੇਲਾ।
ਸੰਗਤ ਆਊ ਜਾਊ ਇਸ ਥਾਂ ਲੱਗ ਜਾਣਾ ਝੱਟ ਮੇਲਾ, ਜਿਹਨੂੰ ਤਾਰਿਆ ਗੁਰੂ ਇਸ ਨੇ ਗੁਰੂ ਹੈ ਇਹਦਾ ਚੇਲਾ।
ਸਾਡਾ ਅਤੇ ਜਵਾਹਰ ਸਿੰਘ ਦਾ, ਸਾਡਾ ਅਤੇ ਜਵਾਹਰ ਸਿੰਘ ਦਾ ਜਗ ਤੇ ਨਾ ਚਮਕਾਹੂ ਜੀ ਤੇਰਾ ਘਰ ਲੋਕਾਂ ਦੇ, ਸੁੱਤੇ ਹੋਏ ਭਾਗ ਜਗਾਹੂ ਜੀ ਤੇਰਾ ਘਰ ਲੋਕਾਂ ਦੇ, ਸੁੱਤੇ ਹੋਏ ਭਾਗ ਜਗਾਹੂ ਜੀ ਤੇਰਾ ਘਰ ਲੋਕਾਂ ਦੇ।
ਕਰਦੇ ਬਾਤਾਂ ਜਿਸ ਥਾਂ ਆਪਾਂ ਇੱਥੇ ਰਚੂ ਬਾਣੀ, ਵੱਡੇ ਵੱਡੇ ਰਾਗੀਆਂ ਨੇ ਹੈ ਬਾਣੀ ਉਸ ਦੀ ਗਾਣੀ।
ਕਰਦੇ ਬਾਤਾਂ ਜਿਸ ਥਾਂ ਆਪਾਂ ਇੱਥੇ ਰਚੂ ਬਾਣੀ, ਵੱਡੇ ਵੱਡੇ ਰਾਗੀਆਂ ਨੇ ਹੈ ਬਾਣੀ ਉਸ ਦੀ ਗਾਣੀ।
ਪਾਲ ਮਜ਼ਾਰੇ ਵਾਲਾ ਹਰ ਦਿਨ, ਪਾਲ ਮਜ਼ਾਰੇ ਵਾਲਾ ਹਰ ਦਿਨ ਨਵੀਂ ਨਵੀਂ ਤਰਜ਼ ਬਣਾਊ ਜੀ,
ਤੇਰਾ ਘਰ ਲੋਕਾਂ ਦੇ ਸੁੱਤੇ ਹੋਏ ਭਾਗ ਜਗਾਊ ਜੀ, ਤੇਰਾ ਘਰ ਲੋਕਾਂ ਦੇ ਸੁੱਤੇ ਹੋਏ ਭਾਗ ਜਗਾਊ ਜੀ, ਤੇਰਾ ਘਰ ਲੋਕਾਂ ਦੇ ਸੁੱਤੇ ਹੋਏ ਭਾਗ ਜਗਾਊ ਜੀ, ਤੇਰਾ ਘਰ ਲੋਕਾਂ ਦੇ।